ਆਇਆ ਹੋਇਆ ਸੀਗਾ ਕਰਤਾਰਪੁਰ ਵਾਲੀ ਸਾਈਡ ਤੇ, ਤੇ traffic jam ਇੰਨਾ ਹੋ ਗਿਆ, ਮੈਨੂੰ ਕੁਝ ਸੁੱਝਦਾ ਨਹੀਂ ਪਿਆ। ਤੁਸੀਂ ਵੇਖ ਸਕਦੇ ਹੋ, ਮੈਂ ਹਾਈਵੇ ਨੂੰ ਛੱਡ ਕੇ ਹੁਣ ਮੈਂ ਪਠਾਨਕੋਟ ਤੋਂ ਉਤਰ ਗਿਆ ਥੱਲੇ ਨੂੰ। ਮੇਰਾ ਤਾਂ ਅੱਜ ਉਹ ਹਿਸਾਬ ਹੋਇਆ ਕਿ ਪਹਾੜ ਤੋਂ ਡਿੱਗਿਆ ਤੇ ਖਜੂਰ 'ਚ ਲਮਕਿਆ। ਮੈਨੂੰ ਪਿੰਡਾਂ ਪਿੰਡਾਂ ਵਿੱਚੋਂ ਦੀ ਹੋ ਕੇ ਕੈਂਟ ਵਾਲੇ ਪਾਸੇ ਨੂੰ ਜਾਣਾ ਪੈਣਾ ਆ।
ਆ ਭਾਜੀ ਹੁਣੀ ਮੈਨੂੰ ਰਸਤਾ ਦਿਖਾਉਣ ਲਈ ਮਗਰ ਹੀ ਆ ਗਏ ਮੋਟਰਸਾਈਕਲ ਲੈ ਕੇ। Thank you ਯਾਰ ਭਾਜੀ, ਬਹੁਤ ਬਹੁਤ ਤੁਹਾਡਾ।
ਤੇ ਰਸਤੇ ਕਾਫੀ ਜ਼ਿਆਦਾ ਸੁੰਨਮਸਾਨ ਹੋ ਗਏ ਵੀ ਮੁੰਡੇ ਕਹਿੰਦੇ ਸੀ ਇੱਥੇ ਭਾਜੀ ਲੁੱਟ ਖੋਹ ਦਾ ਵੀ ਡਰ ਹੁੰਦਾ।
अगर नाइन पी एम में सरदार जी घर नहीं आते तो मैं डैडी को बोलती, जाके सरदार जी को ढूंढो।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੇ welcome back to our YouTube channel. ਅੱਜ ਮੈਂ ਇਕੱਲਾ ਹੀ ਵਲੌਗ ਸਟਾਰਟ ਕਰ ਰਿਹਾ ਕਿਉਂਕਿ ਮੈਂ ਕਿਤੇ ਆਇਆ ਹੋਇਆ ਹੈਗਾ ਕਰਤਾਰਪੁਰ ਵਾਲੀ ਸਾਈਡ ਤੇ, ਤੇ traffic jam ਇੰਨਾ ਹੋ ਗਿਆ, ਮੈਨੂੰ ਕੁਝ ਸੁੱਝਦਾ ਨਹੀਂ ਪਿਆ। ਸੋ ਮੈਂ ਸੋਚਿਆ ਮੈਂ ਹੁਣ ਟਾਈਮ ਪਾਸ ਤੇ ਕਰਾਂ ਕਿਸ ਤਰ੍ਹਾਂ, ਮੈਂ ਵਲੌਗ ਸ਼ੁਰੂ ਕਰਤਾ। ਤੇ ਤੁਸੀਂ ਦੇਖ ਸਕਦੇ ਆ ਕਿੰਨਾ ਜ਼ਿਆਦਾ ਜਾਮ ਲੱਗਾ ਹੋਇਆ। ਤੇ ਹਲੇ ਮੈਨੂੰ ਰੀਜ਼ਨ ਨਹੀਂ ਪਤਾ ਕਿ ਜਾਮ ਕਿਉਂ ਲੱਗਾ ਹੋਇਆ। ਇਹ ਮਕਸੂਦਾਂ ਦੇ ਅੱਗੇ ਥੋੜਾ ਜਿਹਾ ਆ ਕੇ ਹਾਈਵੇ ਦੇ ਉੱਤੇ ਲੱਗਾ ਹੋਇਆ ਜਾਮ ਅੰਮ੍ਰਿਤਸਰ ਵਾਲੇ ਦੇ, ਤੇ ਕਾਫੀ ਜ਼ਿਆਦਾ ਰਸ਼ ਵੀ ਹੈਗਾ ਕਿਉਂਕਿ ਸੰਗਤਾਂ ਵੀ ਬਹੁਤ ਜਾ ਰਹੀਆਂ। ਤੁਸੀਂ ਦੇਖ ਸਕਦੇ ਆ ਟਰਾਲੀਆਂ ਦੇ ਵਿੱਚ, ਤੁਹਾਨੂੰ ਪਤਾ ਹੈ ਹੋਲਾ ਮਹੱਲਾ ਚੱਲਦਾ ਪਿਆ, ਸੋ ਕਾਫੀ ਜ਼ਿਆਦਾ ਸੰਗਤਾਂ ਵੀ ਜਾ ਰਹੀਆਂ ਨੇ ਹੋਲੇ ਮਹੱਲੇ ਤੇ। ਤੇ ਹੁਣ ਗਰਮੀ ਵੀ ਹੋ ਗਈ ਆ ਥੋੜੀ ਥੋੜੀ, ਤੇ ਏਸੀ ਚੱਲਦਾ ਪਿਆ ਕਾਰ ਦੇ ਵਿੱਚ। ਤੇ ਅੱਗੇ ਜਾ ਕੇ ਮੈਂ ਵੀ ਤੁਹਾਨੂੰ ਦੱਸਦਾ ਵੀ ਕਿਉਂ ਜਾਮ ਲੱਗਾ ਹੋਇਆ, ਮੇਬੀ ਕੋਈ ਕੰਸਟਰਕਸ਼ਨ ਚੱਲਦੀ ਆ ਜਾਂ ਕੋਈ ਐਕਸੀਡੈਂਟ ਹੋਇਆ ਹੋ ਸਕਦਾ ਆ। ਹਾਂਜੀ, ਸੋ ਹਾਲੇ ਤੱਕ ਵੀ ਮੈਂ ਜਾਮ ਦੇ ਵਿੱਚ ਹੀ ਫਸਿਆ ਹੋਇਆ, ਮੈਨੂੰ ਕੋਈ ਵੀ ਵਜ੍ਹਾ ਨਹੀਂ ਲੱਭ ਰਹੀ ਆ ਤੇ ਕਾਫੀ ਜ਼ਿਆਦਾ traffic jam ਹੋਇਆ ਵਾ। ਸੋ ਅੱਗੇ ਜਾ ਕੇ ਮੈਂ ਵੇਖਦਾ ਕੀ ਪ੍ਰੋਬਲਮ ਆ। ਹਾਲੇ ਤਾਂ ਮੈਨੂੰ ਲੱਗਦਾ ਨਹੀਂ ਹਾਲੇ ਜਾਮ ਖੁੱਲੂਗਾ ਕਿਉਂਕਿ ਕਾਫੀ ਦੂਰ ਤੱਕ, ਜਿੱਥੇ ਤੱਕ ਮੇਰੀ ਨਿਗਾਹ ਜਾ ਰਹੀ ਉੱਥੇ ਤੱਕ ਜਾਮ ਲੱਗਾ ਹੋਇਆ ਆ। ਸੋ ਹੁਣ ਮੈਂ ਇਸ ਵੇਲੇ ਹੈਗਾ ਸਰਬ ਮਲਟੀਪਲੈਕਸ ਦੇ ਲਾਗੇ, ਉਹਦੇ ਅੱਗੇ ਪੁਲ ਦੇ ਉੱਤੇ ਹੀ ਆ। ਕਾਫੀ ਜਾਮ ਲੱਗਾ ਸੀ ਪਹਿਲਾਂ ਵੀ, ਉਧਰੋਂ ਗੱਡੀਆਂ ਵਾਪਸ ਹੋ ਕੇ ਪਠਾਨਕੋਟ ਬਾਈਪਾਸ ਜਿਹੜੀ ਸੜਕ ਜਾਂਦੀ ਪਿੱਛੇ ਨੂੰ ਉਧਰ ਹੋ ਰਹੀਆਂ ਸੀ। ਪਹਿਲਾਂ ਮੈਂ ਸੋਚਿਆ ਸੀ ਹੋ ਜਾ, ਫਿਰ ਮੈਂ ਸੋਚਿਆ ਸ਼ਾਇਦ ਸਾਰੇ ਜਾ ਰਹੇ ਨੇ ਫਲੋ ਦੇ ਵਿੱਚ, ਮੈਂ ਵੀ ਮਗਰ ਹੀ ਹੋ ਗਿਆ, ਤਾਂ ਲੱਗਦਾ ਮੈਂ ਉਹਦੇ ਹੀ ਦੂਜੇ ਪਾਸੇ ਘੁੰਮ ਜਾਣਾ ਸੀ, ਫਿਰ ਮੈਂ ਪਠਾਨਕੋਟ ਬਾਈਪਾਸ ਵੱਲੋਂ ਚਲੇ ਜਾਣਾ ਸੀਗਾ। ਚਲੋ ਦੇਖਦੇ ਹਾਂ ਕਦੋਂ ਤੱਕ ਜਾਮ 'ਚ ਆ, ਹੁਣ ਫਸੇ ਹੋਏ ਆ, ਕੋਈ ਗੱਲ ਨਹੀਂ। ਹੌਲੀ ਹੌਲੀ ਕਰਕੇ ਜਾ ਰਹੇ ਹਾਂ ਵਿੱਚ ਜ਼ੀਰੋ ਦੀ ਸਪੀਡ ਤੇ। ਵੇਖ ਸਕਦੇ ਆ ਮੈਂ ਹਾਈਵੇ ਨੂੰ ਛੱਡ ਕੇ ਹੁਣ ਮੈਂ ਪਠਾਨਕੋਟ ਤੋਂ ਉਤਰ ਗਿਆ ਥੱਲੇ ਨੂੰ।
ਤੇ ਕਾਫੀ ਜ਼ਿਆਦਾ ਜਾਮ ਲੱਗਾ। ਸੋ ਮੈਨੂੰ ਥੋੜਾ ਟਾਈਮ ਪਹਿਲਾਂ ਹੀ ਇੱਥੇ ਪਤਾ ਲੱਗਾ ਕਿ ਅੱਗੇ ਨਾ ਪੀਏਪੀ ਚੌਂਕ ਤੇ ਜਿਹੜੀ ਚਕਿੱਟੀ ਫਲਾਈਓਵਰ ਤੇ ਨਾ ਕੋਈ ਟਰੱਕ ਪਲਟਿਆ ਹੋਇਆ ਆ ਤੇ ਉਹਦੀ ਵਜ੍ਹਾ ਨਾਲ ਇਹ ਇੰਨਾ ਜਾਮ ਲੱਗਾ ਆ। ਮੇ ਬੀ ਉਹ ਇਸ ਹਿਸਾਬ ਨਾਲ ਜਿਹੜਾ ਟਰੱਕ ਪਲਟਿਆ ਹੈ ਕਿ ਉਹਨੇ ਸਟਕ ਕਰ ਦਿੱਤਾ, ਰੋਡ ਬਿਲਕੁਲ ਜਾਮ ਕਰ ਦਿੱਤਾ ਆ, ਜਾਂ ਥੋੜੀ ਜਿਹੀ ਜਗ੍ਹਾ ਬਚੀ ਉਹਦੇ ਸਾਈਡ ਤੋਂ ਨਿਕਲਣ ਵਾਸਤੇ, ਇਸ ਵਾਸਤੇ ਬਹੁਤ ਜ਼ਿਆਦਾ ਜਾਮ ਲੱਗਾ ਹੋਇਆ ਪੀਏਪੀ ਚੌਂਕ ਤੱਕ। ਤੇ ਤੁਸੀਂ ਇੱਧਰ ਦੇਖ ਸਕਦੇ ਹੋ, ਮੈਂ ਉਤਰ ਗਿਆ ਸਰਵਿਸ ਲਾਈਨ ਤੇ, ਤੇ ਆਹ ਵਾਲਾ ਜਿਹੜਾ ਮੇਨ ਹਾਈਵੇ ਮੈਂ ਛੱਡ ਦਿੱਤਾ ਸੀ। ਤੇ ਪਰ ਇੱਥੇ ਵੀ ਕਾਫੀ ਜ਼ਿਆਦਾ ਸਟਕ ਹੋਇਆ ਪਿਆ, ਜਾਮ ਲੱਗਾ ਹੋਇਆ, ਤੁਸੀਂ ਵੇਖ ਸਕਦੇ ਹੋ। ਅੱਜ ਤੇ ਕਾਫੀ ਜ਼ਿਆਦਾ ਬੁਰੀ ਹਾਲਾਤ ਹੋਈ ਪਈ ਆ ਤੇ ਤੁਹਾਨੂੰ ਪਤਾ ਥੋੜੀ ਥੋੜੀ ਗਰਮੀ ਵੀ ਹੋ ਗਈ ਹੈ ਪੰਜਾਬ ਦੇ ਵਿੱਚ, ਸੋ ਕਾਫੀ ਜ਼ਿਆਦਾ ਮਤਲਬ ਮੁਸ਼ਕਲ ਹੋ ਰਹੀ ਹੈ ਨਿਕਲਣ ਵਾਸਤੇ ਸਾਰਿਆਂ ਨੂੰ। ਤੇ ਤੁਸੀਂ ਵੇਖ ਸਕਦੇ ਹੋ ਜਾਮ ਮੇਰੇ ਪਿੱਛੇ ਵੀ ਸਾਰੇ ਪਾਸੇ ਜਾਮ ਲੱਗਾ ਹੋਇਆ ਹੈ। ਮੇਰਾ ਤਾਂ ਅੱਜ ਉਹ ਹਿਸਾਬ ਹੋਇਆ ਕਿ ਪਹਾੜ ਤੋਂ ਡਿੱਗਿਆ ਤੇ ਖਜੂਰ 'ਚ ਲਮਕਿਆ। ਤੇ ਤੁਸੀਂ ਵੇਖ ਸਕਦੇ ਆ ਕਿਵੇਂ ਜਾਮ ਇੱਧਰ ਵੀ ਤੁਰਨੀ ਤੁਰ ਹੀ ਨਹੀਂ ਰਿਹਾ ਗੱਡੀਆਂ ਦਾ ਕਾਫਲਾ ਜਿਹੜਾ, ਸੋ ਬਿਲਕੁਲ ਸਟਕ ਹੋ ਚੁੱਕਿਆ ਹਾਈਵੇ। ਤੁਸੀਂ ਵੇਖ ਸਕਦੇ ਆ ਹਾਈਵੇ ਦਾ ਇਦਾਂ ਆ, ਹਾਈਵੇ ਉੱਥੇ ਰੁਕਿਆ ਹੋਇਆ ਤੇ ਇੱਧਰ ਜਿਹੜਾ ਸਰਵਿਸ ਰੋਡ ਆ ਪਠਾਨਕੋਟ ਚੌਂਕ ਤੋਂ ਪਹਿਲਾਂ ਜਿਹੜਾ, ਉਹ ਉੱਥੇ ਮੈਂ ਰੁਕਿਆ ਹੋਇਆ ਤੇ ਬੜੀ ਬੁਰੀ ਹਾਲਾਤ ਆ ਇਸ ਵੇਲੇ ਟ੍ਰੈਫਿਕ ਦੀ। ਮਕਸੂਦਾਂ ਜਿੱਥੋਂ ਕਿ ਪੀਏਪੀ ਚੌਂਕ ਆਉਣ ਲਈ ਸ਼ਾਇਦ ਪੰਜ ਤੋਂ ਦਸ ਮਿੰਟ ਲੱਗਦੇ ਨੇ ਤੇ ਮੈਨੂੰ ਡੇਢ ਘੰਟਾ ਹੋ ਗਿਆ ਜਾਮ ਵਿੱਚ ਫਸੇ ਹੋਏ ਨੂੰ। ਸੋ ਹੁਣ ਲਗਭਗ ਮੈਂ ਸੌ ਕੁ ਮੀਟਰ ਅੱਗੇ ਆਇਆ ਜ਼ੋਰ ਜ਼ੋਰ ਲਾ ਕੇ ਗੱਡੀ ਦਾ ਟ੍ਰੈਫਿਕ ਦੇ ਵਿੱਚੋਂ ਵਿੱਚੋਂ ਕੱਢ ਕੇ। ਤੇ ਹਾਈਵੇ ਦਾ ਤੁਸੀਂ ਵੇਖ ਸਕਦੇ ਹੋ ਹਾਲ ਕੀ ਹੋਇਆ ਪਿਆ ਇਸ ਵੇਲੇ। ਹਾਂਜੀ, ਸੋ ਲਗਭਗ ਦਸ ਮਿੰਟ ਹੋ ਚੁੱਕੇ ਆ ਮੈਂ ਇੱਥੇ ਹੀ ਹਲੇ ਖੜਾ ਹੋਇਆ ਤੇ ਕੁਝ ਵੀ ਮੂਵਮੈਂਟ ਨਹੀਂ ਹੋ ਰਹੀ ਆ। ਪਤਾ ਨਹੀਂ ਅੱਜ ਲੱਗਦਾ ਮੈਨੂੰ ਦਸ ਵੱਜਣੇ ਘਰੇ ਪਹੁੰਚਦੇ ਆ ਪਹੁੰਚਦੇ ਆ। ਤੇ ਤੁਸੀਂ ਵੇਖ ਸਕਦੇ ਹੋ ਬੈਟਰੀ ਵੀ ਮੇਰੇ ਫੋਨ ਦੀ ਥੋੜੀ ਰਹਿ ਗਈ ਆ, ਉੱਤੋਂ ਮੈਂ ਵਲੌਗ ਸ਼ੂਟ ਕਰਨ ਲੱਗ ਪਿਆ। ਤੇ ਤੁਸੀਂ ਵੇਖ ਸਕਦੇ ਆ ਸਾਰੇ ਪਾਸੇ ਇਸ ਵੇਲੇ ਟ੍ਰੈਫਿਕ ਰੁਕਿਆ ਹੋਇਆ ਆ, ਬਹੁਤ ਬੁਰੀ ਤਰ੍ਹਾਂ ਰੁਕਿਆ ਹੋਇਆ। ਪਹਿਲਾਂ ਮਾੜੀ ਮਾੜੀ ਸਪੀਡ ਤੇ ਗੱਡੀ ਜਾ ਰਹੀ ਸੀ, ਬਟ ਹੁਣ ਤਾਂ ਬਿਲਕੁਲ ਹੀ ਸਟਕ ਹੋ ਗਿਆ ਹੈ। ਸੋ ਟ੍ਰੈਫਿਕ ਹੁਣ ਤਸ ਤੋਂ ਮਸ ਨਹੀਂ ਹੋ ਰਿਹਾ, ਤੁਸੀਂ ਵੇਖ ਸਕਦੇ ਹੋ ਜਿੱਥੇ ਸਟਕ ਹੋਏ ਉੱਥੇ ਹੀ ਆ। ਤੇ ਹੁਣ ਕੁਛ ਭਾਜੀ ਹੁਣੀ ਕਹਿ ਰਹੇ ਨੇ ਕਿ ਇੱਕ ਲਾਈਨ ਦੇ ਵਿੱਚ ਗੱਡੀ ਰੱਖੋ, ਮੇ ਬੀ ਉਹ ਵੀ ਇੱਕ ਸੋਲੂਸ਼ਨ ਹੋ ਸਕਦਾ ਕਿ ਕਿਉਂਕਿ ਇੱਕ ਦੂਜੇ ਦੇ ਉੱਤੇ ਜਦੋਂ ਚਾੜਦੇ ਰਹਿੰਦੇ ਆ ਗੱਡੀਆਂ ਹੋਰ ਫਸ ਜਾਂਦੀਆਂ ਆ। ਸੋ ਵੇਖਦੇ ਆ, ਮੈਂ ਤਾਂ ਬੈਠਾ ਰੱਬ ਆਸਰੇ, ਮੈਂ ਤੇ ਸੋਚਿਆ ਸੀ ਹੁਣੇ ਹੀ ਘਰ ਜਾਂਦੇ ਆ, ਬਟ ਪਤਾ ਨਹੀਂ ਦੋ ਘੰਟੇ ਹੋ ਗਏ, ਢਾਈ ਘੰਟੇ ਮੈਂ ਸੜਕ ਤੇ ਹੀ ਫਸਿਆ ਹੋਇਆ ਇਸ ਵੇਲੇ ਤੱਕ। ਹਾਂਜੀ, ਹੁਣ ਥੋੜੇ ਥੋੜੇ ਜਿਹੇ ਟ੍ਰੈਫਿਕ ਤੁਰਿਆ ਆ, ਪਰ ਹਲੇ ਵੀ ਬਹੁਤ ਬੁਰਾ ਹਾਲ ਆ, ਤੁਸੀਂ ਵੇਖ ਸਕਦੇ ਹੋ। ਹੁਣ ਮੈਂ ਇੱਥੇ ਪਹੁੰਚ ਗਿਆ ਵਾਂ ਲਗਭਗ ਜੰਮੂ ਵਾਲੇ ਹਾਈਵੇ ਤੇ, ਪਠਾਨਕੋਟ ਵਾਲੇ ਤੇ ਮੈਂ ਚੜ੍ਹ ਜਾਣਾ ਵਾਂ।
ਕਿਉਂਕਿ ਮੈਂ ਇਧਰੋਂ ਦੀ ਕਿਸੇ ਪਾਸੇ ਨੂੰ ਹੋ ਜਾਂਦਾ ਵਾਂ ਜੀ। ਸੋ ਹੁਣ ਮੈਂ ਆ ਗਿਆ ਜੀ ਆਪਣੇ ਰੇਰੂ ਬਾਈਪਾਸ ਗੇਟ ਆਇਆ ਸੀ ਇੱਕ, ਉਧਰ ਨੂੰ ਮੈਂ ਮੁੜ ਗਿਆ। ਮੈਂ ਹੁਣ ਇਧਰੋਂ ਹੁੰਦੇ ਹੁੰਦੇ ਮੈਂ ਪਠਾਨਕੋਟ ਬਾਈਪਾਸ ਤੇ ਚੜ ਜਾਣਾ। ਉਸ ਤੋਂ ਬਾਅਦ ਮੈਂ ਉਧਰੋਂ ਦੀ ਹੁੰਦੇ ਹੁੰਦੇ ਮੈਂ ਨਿਕਲ ਜਾਣਾ ਵਾ, ਕੈਂਟ ਵਾਲੀ ਸਾਈਡ ਮੈਂ ਜਾਣਾ ਵਾ। ਤੇ ਮੈਂ ਤੁਹਾਨੂੰ ਵਿਖਾਉਣਾ, ਮੈਂ ਬਹੁਤ ਤੰਗ ਹੋਇਆ ਅੱਜ, ਮੈਨੂੰ ਢਾਈ ਤਿੰਨ ਘੰਟੇ ਹੋ ਗਏ, ਮੈਨੂੰ ਇੰਨੀ ਭੁੱਖ ਲੱਗੀ, ਉੱਤੋਂ ਮੇਰੇ ਤੋਂ ਪਾਣੀ ਵੀ ਨਹੀਂ ਸੀਗਾ ਪੀਣ ਵਾਸਤੇ। ਸੋ ਹੁਣ ਮੈਂ ਜਾ ਰਿਹਾ ਜੀ, ਆ ਤੁਸੀਂ ਵੇਖ ਸਕਦੇ ਹੋ, ਮੈਂ ਇਧਰੋਂ ਹਾਈਵੇ ਤੇ ਚੜ ਜਾਣਾ, ਵਿੱਚੋਂ ਜਿਹੜਾ ਵੀ ਮੈਨੂੰ ਗੇਟ ਮਿਲਿਆ ਮੈਂ ਉਧਰੋਂ ਹੀ ਮੋੜ ਆਇਆ। ਹਾਂਜੀ, ਤੇ ਇੱਕ ਤਾਂ ਭੁੱਖ ਬਹੁਤ ਲੱਗੀ, ਉੱਤੇ ਮੇਰੇ ਬੈਟਰੀ ਵੀ ਫੋਨ ਦੀ ਲੋ ਹੋ ਗਈ ਆ। ਤਾਂ ਹੁਣ ਮੈਂ ਇਧਰੋਂ ਗਲੀਆਂ ਵਾਲੀ ਪਾਸਿਓਂ ਦੀ ਨਿਕਲਦਾ ਪਿਆ ਵਾਂ, ਟਰਾਈ ਕਰਦਾ ਪਿਆ ਕਿ ਕੋਈ ਰਾਹ ਫੜ ਲਵਾਂ ਕੈਂਟ ਜਾਣ ਵਾਸਤੇ। ਤੁਸੀਂ ਵੇਖ ਸਕਦੇ ਮੈਂ ਹੌਲੀ ਹੌਲੀ ਚਲਾ ਰਿਹਾ। ਇੱਧਰ ਸਾਈਡ ਵੀ ਕਾਫੀ ਟ੍ਰੈਫਿਕ ਆ, ਤੁਸੀਂ ਵੇਖ ਸਕਦੇ ਹੋ, ਪਰ ਫੇਰ ਵੀ ਸਟਿਲ ਹੌਲੀ ਹੌਲੀ ਆਪਾਂ ਨਿਕਲਦੇ ਪਏ ਆ। ਤੇ ਤੁਸੀਂ ਵੇਖ ਸਕਦੇ ਹੋ ਗਰਮੀ ਇੰਨੀ ਹੋ ਗਈ ਆ ਤੇ ਮੈਂ ਫਸ ਗਿਆ। ਸਾਢੇ ਚਾਰ ਵਜੇ ਕਰਤਾਰਪੁਰ ਤੋਂ ਤੁਰਿਆ ਸੀ ਤੇ ਤੁਸੀਂ ਹਿਸਾਬ ਲਾ ਲਓ ਤੇ ਸੱਤ ਤੋਂ ਜ਼ਿਆਦਾ ਟਾਈਮ ਹੋ ਗਿਆ, ਮੈਂ ਹਾਲੇ ਤੱਕ ਇੱਥੇ ਫਸਿਆ ਹੋਇਆ। ਮੈਂ ਪਿੰਡ ਰੇਰੂ ਵਾਲੇ ਗੇਟ ਤੋਂ ਹੁੰਦਾ ਹੋਇਆ ਹਾਈਵੇ ਤੇ ਚੜ ਰਿਹਾ ਹੁਣ, ਪਠਾਨਕੋਟ ਵਾਲੇ ਹਾਈਵੇ ਦੇ ਉੱਤੇ, ਪਠਾਨਕੋਟ ਚੌਂਕ ਤੋਂ। ਹਾਂਜੀ, ਸੋ ਫਾਈਨਲੀ ਤੁਸੀਂ ਦੇਖ ਸਕਦੇ ਆ ਮੈਂ ਚੜ ਗਿਆ ਜੀ ਪਠਾਨਕੋਟ ਵਾਲੇ ਬਾਈਪਾਸ ਤੇ। ਤੇ ਸੋ ਹੁਣ ਮੈਨੂੰ ਲੱਗਦਾ ਕਿ ਮੈਂ ਜਲਦੀ ਪਹੁੰਚ ਜੂਗਾ, ਪਰ ਹਲੇ ਮੈਨੂੰ ਪਿੰਡਾਂ ਪਿੰਡਾਂ ਵਿੱਚੋਂ ਦੀ ਹੋ ਕੇ ਕੈਂਟ ਵਾਲੇ ਪਾਸੇ ਨੂੰ ਜਾਣਾ ਪੈਣਾ ਆ। ਸੋ ਹੁਣ ਮੈਂ ਵੇਖਦਾ ਕਿਹੜੇ ਪਾਸੋਂ ਦੀ ਆਪਾਂ ਸੌਖੇ ਪਿੰਡਾਂ ਵਿੱਚੋਂ ਨਿਕਲ ਕੇ ਆਪਣੇ ਆਪ ਉੱਧਰਲੇ ਪਾਸੇ ਪਹੁੰਚ ਸਕਦੇ ਹਾਂ, ਕੈਂਟ ਵਾਲੇ ਪਾਸੇ। ਸੋ ਮੈਂ ਹੁਣ ਡਰਾਈਵ ਕਰਦਾ, ਇਸ ਤੋਂ ਬਾਅਦ ਮੈਂ ਥੋੜਾ ਗੂਗਲ ਮੈਪ ਲਗਾ ਲੈਣਾ, ਫਿਰ ਮੈਂ ਪਿੰਡਾਂ ਪਿੰਡਾਂ ਵਿੱਚ ਹੀ ਜਾ ਰਿਹਾ ਆਪਣੇ ਘਰ ਵਾਲੀ ਸਾਈਡ ਨੂੰ। ਸੋ ਮੈਂ ਹੁਣ ਪਿੰਡ ਰੋਮ ਦੇ ਵਿੱਚ ਵੜ ਗਿਆ ਹਾਈਵੇ ਤੋਂ, ਤੋਂ ਇੱਥੋਂ ਦੀ ਆਪਾਂ ਅੱਗੇ ਪਿੰਡਾਂ ਪਿੰਡਾਂ ਵਿੱਚ ਦੀ ਨਿਕਲ ਜਾਣਾ ਹੈ ਆਪਦੇ ਘਰ ਵਾਲੇ ਪਾਸੇ ਨੂੰ। ਤੇ ਤੁਸੀਂ ਦੇਖ ਸਕਦੇ ਹੋ ਸੜਕ ਕਾਫੀ ਖਰਾਬ ਲੱਗ ਰਹੀ ਹੈ, ਪਰ ਫਿਰ ਵੀ ਚਲੋ ਐਟਲੀਸਟ ਗੱਡੀ ਆਪਣੀ ਚੱਲ ਰਹੀ ਹੈ। ਇੱਧਰੋਂ ਆਪਾਂ ਥੋੜੀ ਟਾਈਮ ਤੱਕ, ਅੱਧੇ ਕੁ ਘੰਟੇ ਤੱਕ ਉੱਧਰ ਪਹੁੰਚ ਜਾਣਾ ਹੈ। ਤੇ ਮੈਂ ਹੁਣ ਦੇਖਦਾ ਕਿ ਕਿਵੇਂ ਕਿਵੇਂ ਰਾਹ ਆਉਂਦਾ। ਮੈਂ ਗੂਗਲ ਮੈਪਸ ਤੇ ਲਾਈ ਹੋਈ ਆ ਲੋਕੇਸ਼ਨ। ਰੋਡ ਕਾਫੀ ਖਰਾਬ ਆ ਕੰਡੀਸ਼ਨ, ਸੋ ਮੈਂ ਹੁਣ ਤੁਹਾਡੇ ਨਾਲ ਥੋੜਾ ਵਧੀਆ ਰੋਡ ਤੇ ਜਾ ਕੇ ਦੁਬਾਰਾ ਗੱਲ ਕਰਦਾ। ਸੋ ਮੈਂ ਹੁਣ ਰੋ ਵਾਲੀ ਤੋਂ ਹੁੰਦੇ ਹੋਏ ਮੈਂ ਸ਼ੇਖੇ ਪਿੰਡ ਦੇ ਵਿੱਚ ਆ ਗਿਆ ਵਾਂ। ਇਹ ਮੇਰੇ ਉਹਦਾ ਨੌਨ ਪਿੰਡ ਹੀ ਆ ਸ਼ੇਖੇ, ਇਸ ਤੋਂ ਮੈਨੂੰ ਥੋੜਾ ਥੋੜਾ ਰਾਹ ਪਤਾ ਆ ਇਸ ਤੋਂ ਅੱਗੇ। ਸੋ ਮੈਂ ਜਾ ਕੇ ਤੁਹਾਨੂੰ ਦੱਸਦਾ, ਹਲੇ ਹਨੇਰਾ ਹੋ ਗਿਆ, ਕਾਫੀ ਪਿੰਡਾਂ ਦਾ ਰਸਤਾ ਆ, ਸੋ ਜ਼ਿਆਦਾ ਫੋਨ ਵੀ ਨਹੀਂ ਯੂਜ਼ ਕਰ ਸਕਦਾ। ਤੁਸੀਂ ਵੇਖ ਸਕਦੇ ਹੋ ਵੇਖੋ ਤੁਸੀਂ ਪੰਜਾਬ ਦੇ ਪਿੰਡਾਂ ਦੀ ਕਿੰਨੀ ਖਾਸੀਅਤ ਆ। ਮੈਨੂੰ ਮੁੰਡਿਆਂ ਨੇ ਰਾਹ ਦੱਸਿਆ, ਮੈਂ ਫਿਰ ਗਲਤ ਪਾਸੇ ਨੂੰ ਮੁੜ ਗਿਆ। ਉਹ ਵਿਚਾਰਿਆਂ ਨੇ ਮੇਰੀ ਗੱਡੀ ਵੇਖ ਕੇ ਮੇਰੇ ਪਿੱਛੇ ਆਏ ਮੋਟਰਸਾਈਕਲ ਤੇ ਦੋ ਤਿੰਨ ਜਾਣੇ, ਕਹਿੰਦੇ ਭਾਜੀ ਯਾਰ ਤੁਸੀਂ ਗਲਤ ਮੁੜੀ ਜਾਂਦੇ ਪਏ ਆ। ਮਤਲਬ ਆਪਣਾ ਉਹ ਸਾਰਾ ਛੱਡ ਕੇ ਮੇਰੇ ਪਿੱਛੇ ਆ ਰਹੇ ਹੈਲਪ ਕਰਨ ਵਾਸਤੇ। ਸੋ ਮੈਨੂੰ ਕਹਿੰਦੇ ਮੇਰੇ ਪਿੱਛੇ ਪਿੱਛੇ ਆਓ ਤੇ ਮੈਂ ਤੁਹਾਨੂੰ ਦੱਸਦਾ ਰਸਤਾ ਕਿੱਧਰ ਨੂੰ ਜਾਣਾ। ਤੇ ਉਹ ਬਾਈ ਹੁਣੀ ਜਾਂਦੇ ਪਏ ਮੇਰੇ ਅੱਗੇ ਅੱਗੇ, ਤੇ ਆਪਾਂ ਗਲਤ ਰਸਤੇ ਮੈਂ ਵੜ ਗਿਆ ਸੀ ਪਿੰਡਾਂ 'ਚ, ਪਤਾ ਨਹੀਂ ਲੱਗਦਾ ਹਨੇਰੇ ਹੋਏ। ਇੱਧਰਲੇ ਪਿੰਡਾਂ 'ਚ ਮੈਂ ਬਹੁਤ ਘੱਟ ਹੀ ਆਇਆ ਤੇ ਉਹ ਮੁੰਡੇ ਵਿਚਾਰੇ ਮੋਟਰਸਾਈਕਲ ਦੇ ਦੱਸ ਮੈਨੂੰ ਮੋਰੇ ਮੋਰੇ ਰਸਤਾ ਦਿਖਾਉਣ ਜਾ ਰਹੇ ਨੇ।
ਆ ਭਾਜੀ ਹੁਣੀ ਮ, ਮੈਨੂੰ ਰਸਤਾ ਦਿਖਾਉਣ ਲਈ ਮਗਰ ਹੀ ਆ ਗਏ ਮੋਟਰਸਾਈਕਲ ਲੈ ਕੇ। Thank you ਯਾਰ ਭਾਜੀ ਬਹੁਤ ਬਹੁਤ ਤੁਹਾਡਾ। ਹੁਣ ਮੈਨੂੰ ਸਮਝਾ ਦਿਓ, ਇਹ ਨਾ ਹੋਵੇ ਮੈਂ ਫਿਰ ਗਲਤ ਮੁੜ ਜਾ।
ਅੱਜ ਤੋਂ ਭਾਈ ਸਿੱਧਾ ਜਾਣਾ ਤੁਸੀਂ।
ਹਾਂਜੀ ਹਾਂਜੀ।
ਸੱਜੇ ਸੱਜੇ ਮੁੜਨਾ ਜਾ ਕੇ।
ਓਕੇ ਜੀ, ਓਕੇ।
ਸੱਜੇ ਮੁੜ ਕੇ ਤੇ ਜਾ ਕੇ ਕਬੂਲਪੁਰ ਅੱਡਾ ਆਣਾ, ਪੁੱਛ ਲਿਓ ਜਿਹਨੂੰ ਮਰਜੀ।
ਠੀਕ ਆ, ਓਕੇ ਜੀ, ਓਕੇ।
ਕਬੂਲਪੁਰ ਅੱਡੇ ਕਹੇ ਕਿ ਮੈਂ ਉੱਥੇ ਆਣਾ, ਰਾਮਾ ਮੰਡੀ ਆਣਾ, ਤੁਹਾਨੂੰ ਪਾ ਆਣਾ ਉੱਧਰ ਰਾਹ ਗੁੰਦੂ ਸਿੰਘ ਤੋਂ।
ਠੀਕ ਆ, ਓਕੇ, ਠੀਕ ਆ, ਠੀਕ ਆ, ਠੀਕ ਆ।
ਉਹਨਾਂ ਨੂੰ ਕੰਗਣੀ ਵਾਲੇ ਕਿਉਂ?
ਹਾਂਜੀ, ਸੋ ਉਹਨਾਂ ਨੇ ਮੈਨੂੰ ਕਬੂਲਪੁਰ ਪਿੰਡ ਆ ਕੋਈ ਉੱਥੇ ਪਾਤਾ ਰਸਤੇ ਤੇ ਉੱਥੋਂ ਮੈਨੂੰ ਪਤਾ ਆ ਰਸਤਾ। ਸੋ ਮੈਂ ਹੁਣ ਜਾ ਰਿਹਾ, ਬੈਟਰੀ ਵੀ ਮੇਰੀ ਦੋ ਪਰਸੈਂਟ ਰਹਿ ਗਈ ਤੇ ਮੇਰੇ ਕੋਲ ਚਾਰਜਰ ਹੈ ਨਹੀਂਗਾ ਗੱਡੀ ਦੇ ਵਿੱਚ। ਸੋ ਮੈਂ ਹੁਣ ਜਾਂਦਾ ਪਿਆ, ਤੁਸੀਂ ਵੇਖ ਸਕਦੇ ਹੋ ਹਨੇਰਾ ਪੈ ਗਿਆ ਬਿਲਕੁਲ ਹੀ ਤੇ ਮੈਨੂੰ ਭੁੱਖ ਵੀ ਬੜੀ ਲੱਗੀ ਹੋਈ ਆ। ਫਾਈਨਲੀ ਮੈਂ ਪਹੁੰਚ ਗਿਆ ਕਬੂਲਪੁਰ ਦੇ ਅੱਡੇ ਦੇ ਵਿੱਚ ਤੇ ਇੱਥੋਂ ਮੈਨੂੰ ਰਸਤਾ ਪਤਾ ਆ। ਹਾਂਜੀ, ਸੋ ਕਬੂਲਪੁਰ ਵਿੱਚ ਦੀ ਮੈਂ ਆ ਗਿਆ ਜੀ ਕੰਗਣੀਵਾਲ। ਤੁਸੀਂ ਵੇਖੋ ਪਿੰਡਾਂ ਦੇ ਰਸਤੇ ਕਾਫੀ ਜ਼ਿਆਦਾ ਸੁੰਨਮਸਾਨ ਹੋ ਗਏ ਵੀ ਮੁੰਡੇ ਕਹਿੰਦੇ ਸੀ ਇੱਥੇ ਭਾਜੀ ਲੁੱਟ ਖੋਹ ਦਾ ਵੀ ਡਰ ਹੁੰਦਾ। ਤੇ ਆਪਾਂ ਹੁਣ ਪਹੁੰਚ ਜਾਣਾ ਇਸ ਤੋਂ ਬਾਅਦ ਕੰਗਣੀਵਾਲ, ਤੇ ਇਸ ਪਿੰਡ ਤੋਂ ਮੈਨੂੰ ਪਤਾ ਹੈ ਅੱਗੇ ਰਸਤਾ ਸਾਰਾ। ਸੋ ਕੰਗਣੀਵਾਲ ਪਹੁੰਚ ਕੇ ਅੱਗੇ ਮੈਂ ਆਪਦੇ ਏਰੀਏ 'ਚ ਪਹੁੰਚਣਾ। ਫਿਰ ਮੈਂ ਬੈਟਰੀ ਵੀ ਇੱਕ ਪਰਸੈਂਟ ਰਹਿ ਗਈ, ਦੇਖਦੇ ਕਿੰਨਾ ਟਾਈਮ ਤੱਕ ਵਲੌਗ ਕੰਟੀਨਿਊ ਹੁੰਦਾ ਵਾ। ਅੱਜ ਤਾਂ ਸੱਚੀ ਬਹੁਤ ਜ਼ਿਆਦਾ ਮੈਂ ਤੰਗ ਹੋ ਗਿਆ ਵਾਂ ਲਾਈਟ ਦੀ ਗੱਲ ਨਾਲ, ਬੈਟਰੀ ਵੀ ਮੁੱਕਣ ਵਾਲੀ ਆ ਤੇ ਹਨੇਰਾ ਵੀ ਪੈ ਗਿਆ, ਮੈਨੂੰ ਪਤਾ ਵੀ ਨਹੀਂ ਲੱਗਦਾ ਪਿਆ ਪਿੰਡਾਂ 'ਚੋਂ। ਸੋ ਮੈਂ ਥੋੜੀ ਦੇਰ ਤੱਕ ਸ਼ਾਇਦ ਪਹੁੰਚ ਜਾਣਾ। I hope ਇੱਕ ਪਿੰਡ ਮੇਰੇ ਨੌਨ ਦਾ ਹੈਗਾ ਜਿਹੜਾ ਮੈਨੂੰ ਆ ਗਿਆ ਮੂਹਰੇ, ਤਾਂ ਫਿਰ ਤੁਸੀਂ ਫਿਰ ਮੈਂ ਤੁਹਾਨੂੰ ਮਿਲਦਾ ਉੱਥੇ ਜਾ ਕੇ। ਬੈਟਰੀ ਵੀ ਮੁੱਕਣ ਵਾਲੀ ਹੈ, ਇੱਕ ਪਰਸੈਂਟ ਬੈਟਰੀ ਆ ਫੋਨ ਦੀ ਮੇਰੀ। ਹਾਂਜੀ, ਸੋ ਫਾਈਨਲੀ ਮੈਂ ਆ ਗਿਆ ਘਰੇ। ਤਨੁਜਾ ਨੂੰ ਵੀ ਟੈਨਸ਼ਨ ਪੈ ਗਈ।
मैं बोल मैं मैं ना मैं बहुत ज़्यादा टेंशन हो गई सच्ची में। मैं ना इत, ये फ़ोन भी सरदार जी का नहीं लग रहा था एंड आज है संडे एंड मैंने ये सोचा था लास्ट नाइन पी एम में सरदार जी घर नहीं आते तो मैं डैडी को बोलती जा सरदार जी को ढूंढो बोल के। मैं तो लाल ही हो गई और जब गड्डी का आवाज़ आया ना बाहर भाग के चली गई मैं। और देखो इनको भूख भी लगी है तो नहीं मैं कर देती हूँ इधर फिर आप
ਮੈਂ ਆਂਦੇ ਹੀ ਮੈਂ ਕਿਹਾ ਮੈਨੂੰ ਕੁਝ ਖਵਾ ਦੇ, ਚਾਵਲ ਬਣੇ, ਮੈਂ ਕਿਹਾ ਚੱਲ ਇਹੀ ਖਾਂਦੇ ਹਾਂ।
थ्री आवर्स
Thank God ਮੈਂ ਆ ਗਿਆ ਘਰੇ।
आ गए वही तो।
ਮੇਰੀ ਤੇ ਲੱਤ ਇੱਕ ਪਾਸੇ ਦੀ ਨਾ, ਮੈਂ ਜਦੋਂ ਉਤਰਿਆ ਗੱਡੀ ਚੋਂ ਜਾਮ ਹੀ ਹੋ ਗਈ।
कश्मीर का याद नहीं आया आपको?
ਮੈਂ ਹਾਂਜੀ ਸੋ ਮੈंने ਸੋਚਿਆ ਨਹੀਂ ਸੀ ਅੱਜ ਬਲੌਗ ਬਣੂਗਾ, ਸੋ ਮੈਂ ਬਲੌਗ ਬਣਾਤਾ ਤੇ ਤੁਸੀਂ ਵੀ ਦੱਸਿਓ ਕਿਵੇਂ ਦਾ ਰਿਹਾ।
कश्मीर में भी ऐसे हुआ था ना। हाँ जी, हम्म
ਪਰ ਮੈਂ ਸੱਚੀ ਬੜੀ ਅੱਧੀ ਰਸਤੇ 'ਚ ਤਾਂ ਮੇਰਾ ਫੋਨ ਹੀ ਬੰਦ ਹੋ ਗਿਆ, ਨਹੀਂ ਤਾਂ ਮੈਂ ਅੱਗੇ ਹੋਰ ਵੀ ਬੜਾ ਕੁਝ ਬਣਾਉਣਾ ਸੀ, ਕਿਉਂਕਿ ਰਸਤੇ 'ਚ ਹੁਣ ਵੀ ਜਿੱਧਰੋਂ ਦੀ ਮੈਂ ਆਇਆ ਉਹਦੇ ਵੀ ਅੱਗੇ ਟ੍ਰੈਫਿਕ ਸੀ, ਕਿਉਂਕਿ ਜਦੋਂ ਇੱਕ ਜਗ੍ਹਾ ਟ੍ਰੈਫਿਕ ਹੁੰਦਾ ਫਿਰ ਸਾਰੇ ਜਗ੍ਹਾ ਇਫੈਕਟ ਕਰਦਾ ਵਾ। ਸੋ ਮੈਂ ਹੁਣ ਖਾ ਲਵਾਂ, ਫਿਰ ਫਰੈਸ਼ ਹੋ ਕੇ ਆਪਾਂ ਜਾਣਾ ਗੁਰਦੁਆਰੇ, ਸੰਡੇ ਹੈਗਾ ਅੱਜ। ਮਿਲਦੇ ਆ ਤੁਹਾਨੂੰ ਥੋੜੀ ਦੇਰ ਬਾਅਦ। ਸੋ ਹੁਣ ਮੈਂ ਫਰੈਸ਼ ਹੋ ਗਿਆ ਤੇ ਪੱਗ ਲਾ ਕੇ ਮੈਂ ਬੰਨ ਲਿਆ ਪਰ ਮੈਂ ਆਹੋ ਮੈਂ ਬੰਨ ਲਿਆ ਪਰਨਾ।
पढ़ना पढ़ना पढ़ना
ਸੋ ਹੁਣ ਅਸੀਂ ਚੱਲਦੇ ਹਾਂ ਗੁਰਦੁਆਰੇ। ਅੱਜ ਲੇਟ ਹੋ ਗਏ ਕਾਫੀ, ਨੌ ਤੋਂ ਜ਼ਿਆਦਾ ਟਾਈਮ ਹੋ ਗਿਆ ਆ।
हम्म
ਸੋ ਹੁਣ ਅਸੀਂ ਚੱਲਦੇ ਹਾਂ ਗੁਰੂ ਘਰ, ਮੱਥਾ ਟੇਕ ਕੇ ਫਿਰ ਆਉਂਦੇ ਹਾਂ। ਥੱਕ ਬਹੁਤ ਗਿਆ, ਮੈਂ ਵੀ ਆ ਕੇ ਰੈਸਟ ਕਰਨੀ ਆ, ਪਰ ਸੰਡੇ ਆਪਾਂ ਜਾਣਾ ਤਾਂ ਜ਼ਰੂਰ ਹੁੰਦਾ।
जाते एवरी संडे हम जाते, बेशक रात के जितना भी टाइम हो जाए, बट हम जाते ही जाते संडे। और हम कभी भी घर में संडे संडे इवनिंग को डिनर नहीं करते, हम दोनों ही गुरुद्वारा में लंगर खाते हैं।
ਹਾਂਜੀ, ਸੋ ਹੁਣ ਆਪਾਂ ਲੰਗਰ ਤੁਹਾਨੂੰ ਪਤਾ ਹੈ।
गुरु घर जाने लगे।
ਹਾਂਜੀ, ਸੋ ਚੱਲਦੇ ਹਾਂ, ਤੁਹਾਨੂੰ ਵੀ ਦਰਸ਼ਨ ਕਰਾਉਂਦੇ ਹਾਂ ਗੁਰੂ ਘਰ। ਅੱਜ ਤੇ ਕਾਫੀ ਟਾਈਮ ਹੋ ਗਿਆ, ਸਾਢੇ ਨੌ ਹੋਣ ਵਾਲੇ ਹੋ ਗਏ ਆ ਤੇ ਅਸੀਂ ਹਲੇ ਜਾ ਰਹੇ ਹਾਂ ਤੱਲਣ ਦੋਵੇਂ ਜਾਣੇ।
हाँ जी, हम भी आप लोगों को तलन साहिब गुरुद्वारा कितने मंथ्स बाद दिखा रहे हैं, तो आइए आप लोग भी हमारे साथ संडे दर्शन कर लीजिए। और अभी हम पहुंच गए गुरुद्वारा तलन साहिब, तो हमारे साथ साथ आप लोग भी दर्शन कर लेना। सतनाम श्री वाहेगुरु जी की खालसा, वाहेगुरु जी की फतेह।
ਹੁਣ ਅਸੀਂ ਪਹੁੰਚ ਚੁੱਕੇ ਹਾਂ ਜੀ ਗੁਰਦੁਆਰਾ ਸਾਹਿਬ।
हमको लेना है घी।
ਆਹੋ, ਘਿਓ ਚੜਾਉਣਾ ਸੀ ਜੋਤ ਵਿੱਚ, ਸੋ ਚੜਾ ਕੇ ਤੁਹਾਡੇ ਨਾਲ ਬਾਅਦ 'ਚ ਗੱਲ ਕਰਦੇ ਹਾਂ। ਹਾਂਜੀ, ਸੋ ਹੁਣ ਅਸੀਂ ਦੋਵੇਂ ਆ ਚੁੱਕੇ ਜੀ ਗੁਰੂ ਘਰ ਤੋਂ ਵਾਪਸ। ਤੁਸੀਂ ਵੀ ਦਰਸ਼ਨ ਕੀਤੇ ਤੇ ਆਪਾਂ ਹੁਣ ਜਾਂਦੇ ਹਾਂ ਘਰ ਵਾਪਸ। ਸੋ ਹੁਣ ਮੈਂ ਤੁਹਾਨੂੰ ਦੱਸਦਾ ਜਿਹੜਾ ਉੱਥੇ ਹਾਦਸਾ ਹੋਇਆ ਸੀ, ਮੈਨੂੰ ਅੱਜ ਪੂਰੀ ਡਿਟੇਲ ਪਤਾ ਲੱਗੀ ਉਹਦੀ। ਹਾਦਸਾ ਇੱਦਾਂ ਹੋਇਆ ਕਿ ਅਨੰਦਪੁਰ ਸਾਹਿਬ ਜਿਹੜੀ ਸੰਗਤ ਜਾ ਰਹੀ ਸੀ, ਉਹਨਾਂ ਦੀ ਇੱਕ ਟਰੈਕਟਰ ਟਰਾਲੀ ਇੱਕ ਟੈਂਕਰ ਦੇ ਵਿੱਚ ਵੱਜੀ, ਜਿਹਦੇ ਵਿੱਚ ਬਾਰਾਂ ਹਜ਼ਾਰ ਲੀਟਰ ਡੀਜ਼ਲ ਸੀਗਾ। ਹਾਦਸਾ ਜਦੋਂ ਹੋਇਆ, ਜਿਹੜਾ ਟੈਂਕਰ ਆ ਉਹ ਪਲਟ ਗਿਆ ਜੀ। ਸੋ ਉਹਦੇ ਪਲਟਣ ਨਾਲ ਉਹਦਾ ਡੀਜ਼ਲ ਜਿਹੜਾ ਸਾਰਾ ਸੜਕ 'ਤੇ ਵਗਣ ਲੱਗ ਪਿਆ। ਇਹ ਜਲੰਧਰ ਦੇ ਸੂਰਿਆ ਇਨਕਲੇਵ ਪੀ ਏ ਪੀ ਚੌਂਕ ਤੋਂ ਪਹਿਲਾਂ ਜਿਹੜਾ ਏਰੀਆ, ਉੱਥੇ ਹੋਇਆ ਇਹ ਹਾਦਸਾ ਤੇ ਉਹਦੇ ਨਾਲ ਜਿਹੜਾ ਡੀਜ਼ਲ ਆ ਉਹ ਖਿਲਰਨ ਲੱਗ ਗਿਆ ਸੜਕ ਦੇ ਉੱਤੇ।
ਸੋ ਇਸ ਲਈ ਦੋਨੋਂ ਪਾਸੇ ਜਿਹੜੀ ਟ੍ਰੈਫਿਕ ਆ ਉਹ ਬੰਦ ਕਰ ਦਿੱਤੀ ਗਈ। ਤੁਹਾਨੂੰ ਪਤਾ ਹੋਣਾ ਪਿੱਛੇ ਜੇ ਖੰਨੇ ਖਬਰ ਆਈ ਸੀ ਮਹੀਨਾ ਦੋ ਮਹੀਨੇ ਪਹਿਲੇ ਕਿ ਇੱਕ ਜਿਹੜਾ ਟੈਂਕਰ ਪਲਟਿਆ ਸੀ ਡੀਜ਼ਲ ਵਾਲਾ ਇਸੇ ਤਰ੍ਹਾਂ, ਪਰ ਉਦੋਂ ਅੱਗ ਲੱਗ ਗਈ ਸੀ, ਬਲਾਸਟ ਹੋ ਗਿਆ ਸੀ, ਉਦੋਂ ਵੀ ਬਚਾਅ ਹੋ ਗਿਆ ਸੀ। ਸੋ ਇਸ ਵਾਰ ਫੇਰ ਵੀ ਡੇਂਜਰਸ ਹੋ ਸਕਦਾ ਸੀ, ਇਸ ਲਈ ਦੋਵੇਂ ਪਾਸਿਓਂ ਦੀ ਟ੍ਰੈਫਿਕ ਜਿਹੜਾ ਰੋਕ ਦਿੱਤਾ ਗਿਆ ਸੀ। ਸੋ ਤਾਂ ਜੋ ਕੋਈ ਵੀ ਹਾਦਸਾ ਇੱਦਾਂ ਦਾ ਹੁੰਦਾ ਆ ਤਾਂ ਦੂਜੀਆਂ ਗੱਡੀਆਂ ਜਿਹੜੀਆਂ ਉਹਦੇ ਕੋਲੋਂ ਕ੍ਰੋਸ ਕਰ ਰਹੀਆਂ ਉਹਨਾਂ ਨੂੰ ਕੋਈ ਵੀ ਨੁਕਸਾਨ ਨਾ ਹੋਵੇ। ਸੋ ਇਸ ਕਰਕੇ ਕਾਫੀ ਜ਼ਿਆਦਾ ਜਾਮ ਲੱਗਾ ਸੀ ਮੈਨੂੰ। ਮੈਂ ਜੰਮੂ ਐਂਡ ਕਸ਼ਮੀਰ ਗਿਆ ਸੀ, ਚਲੋ ਉੱਥੇ ਨੋਰਮਲ ਆ ਜਾਮ ਲੱਗਣਾ। ਇਸ ਏਰੀਏ ਦੇ ਵਿੱਚ ਮੈਂ ਆਪਦੀ ਜ਼ਿੰਦਗੀ 'ਚ ਨਾ ਪਹਿਲੀ ਵਾਰੀ ਇੰਨਾ ਜਾਮ ਲੱਗਾ ਵੇਖਿਆ, ਜਿਹਦੇ 'ਚ ਮੈਨੂੰ ਦਸ ਮਿੰਟ ਦੀ ਜਗ੍ਹਾ ਉਸ ਦਿਨ ਚਾਰ ਘੰਟੇ ਘੱਟੋ ਘੱਟ ਲੱਗ ਗਏ ਘਰ ਪਹੁੰਚਦਿਆਂ। ਸੋ ਇਹ ਸੀਗਾ ਕਾਰਨ ਜਾਮ ਦਾ। ਮੈਂ ਬਾਅਦ ਵਿੱਚ ਖਬਰਾਂ ਵੇਖੀਆਂ, ਮੈਂ ਕਿਹਾ ਤੁਹਾਡੇ ਨਾਲ ਵੀ ਸਾਂਝਾ ਕਰਾਂ। ਇਨਫੋਰਮੇਸ਼ਨਲ ਬਲੌਗ ਸੀ ਇਹ, ਬਸ ਤੁਸੀਂ ਇਹ ਸਮਝ ਸਕਦੇ ਹੋ। ਉਹ ਹਾਦਸਾ ਜਿਹੜਾ ਹੁਣ ਉਹ ਬਚ ਗਿਆ, ਉਹ ਪਰਮਾਤਮਾ ਦਾ ਵਾਹਿਗੁਰੂ ਦਾ ਸ਼ੁਕਰ ਹੈ ਕਿ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ। ਦੂਜੀ ਗੱਲ ਹੈ ਡੀਜ਼ਲ ਜਿੱਦਾਂ ਸੜਕਾਂ 'ਤੇ ਵਗਿਆ, ਅੱਗ ਲੱਗ ਸਕਦੀ ਸੀ, ਪਰ ਚਲੋ ਵਾਹਿਗੁਰੂ ਦੀ ਕਿਰਪਾ ਨਾਲ ਕੋਈ ਵੀ ਇਹੋ ਜਿਹੀ ਘਟਨਾ ਨਹੀਂ ਵਾਪਰੀ। ਤੁਸੀਂ ਵੀ ਅੱਗੇ ਤੋਂ ਖਿਆਲ ਰੱਖੋ, ਇਹੋ ਜਿਹੀ ਕੋਈ ਵੀ ਹੁੰਦੀ ਆ ਤੁਸੀਂ ਥੋੜ੍ਹਾ ਟਾਈਮ ਲੇਟ ਹੋ ਜਾਓ, ਬਟ ਕਦੇ ਵੀ ਜਲਦਬਾਜ਼ੀ ਦੇ ਵਿੱਚ ਡੀਜ਼ਲ ਦੇ ਕੋਲੋਂ ਨਿਕਲਣ ਦੀ ਕੋਸ਼ਿਸ਼ ਨਾ ਕਰੋ। ਮੈਂ ਹੁਣ ਕਰਦਾ ਇਸ ਬਲੌਗ the and, ਅਤੇ ਅਗਰ ਤੁਸੀਂ ਚੈਨਲ ਮੇਰਾ ਹਾਲੇ ਤੱਕ ਵੀ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਅਤੇ ਮਿਲਦੇ ਹਾਂ ਕਿਸੇ ਅਗਲੇ ਬਲੌਗ ਦੇ ਵਿੱਚ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।